ਜ਼ੋਰਦਾਰ ਤਾੜੀ ਛੋਟੂ ਬਾਬਾ ਜੀ ਦੇ ਨਾਮ ਤੇ ਲਾ ਦਿਓ।
ਜੈਕਾਰਾ ਪੌੜਾਰੀ ਦਾ।
ਉਹ ਸਾਚੇ ਦਰਬਾਰ ਕੀ ਜੈ। ਜੀ ਲਾਈਵ ਚੱਲਦਾ ਪਿਆ ਪਿਆ ਪਿਆ। ਇੱਥੇ ਮਾਲਵੇ ਵਾਲੇ ਤੇ ਉੱਧਰ ਦੁਆਬੇ ਵਾਲੇ ਵੇਖ ਰਹੇ ਆ ਤੇ ਬਾਬਾ ਜੀ ਦੇ ਨਾਮ ਦਾ ਗਿੱਧਾ ਪੈ ਰਿਹਾ। ਨਵਾਂ ਸ਼ਹਿਰੀਏ ਕਹਿ ਰਹੇ ਨੇ ਸਾਡਾ ਆਸ਼ੂ ਅੰਮ੍ਰਿਤਸਰ ਦੇ ਵਿੱਚ ਗਾ ਰਿਹਾ, ਤੇ ਅੰਮ੍ਰਿਤਸਰ ਵਾਲੇ ਕਹਿਣ ਤੇ ਅਸੀਂ ਜੇ ਬਾਬਾ ਜੀ ਦਾ ਕੀਰਤਨ ਕਰਾਉਣਾ ਤੇ ਆਸ਼ੂ ਨੂੰ ਸੱਦਣਾ ਹੈ। ਤੇ ਛੋਟੂ ਮਾਮਾ ਜੀ ਨੂੰ ਟੈਲੀਫੋਨ ਕਰਨ, ਬਾਬਾ ਜੀ ਆਸ਼ੂ ਦੀ ਹਾਜ਼ਰੀ ਵੀ ਲਗਾ ਦਿਓ। ਬੋਲੋ ਸੱਚੇ ਦਰਬਾਰ ਕੀ, ਦਰਬਾਰ ਕੀ। ਉਹ ਅੱਜ ਖੁਸ਼ੀਆਂ ਨੇ ਵੇਹੜੇ, ਅੱਜ ਰੌਣਕਾਂ ਨੇ ਵੇਹੜੇ, ਅੱਜ ਖੁਸ਼ੀਆਂ ਨੇ ਵੇਹੜੇ, ਅੱਜ ਰੌਣਕਾਂ ਨੇ ਵੇਹੜੇ। ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ ਬਾਬਾ, ਤੇਰੇ ਕਰਕੇ, ਤੇਰੇ ਕਰਕੇ ਬਾਬਾ, ਤੇਰੇ ਕਰਕੇ, ਤੇਰੇ ਕਰਕੇ ਬਾਬਾ, ਤੇਰੇ ਕਰਕੇ। ਅੱਜ ਖੁਸ਼ੀਆਂ ਖੁਸ਼ੀਆਂ ਨੇ ਵੇਹੜੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਕਰਕੇ, ਅੱਜ ਖੁਸ਼ੀਆਂ ਨੇ ਵੇਹੜੇ ਕਰਕੇ, ਅੱਜ ਰੌਣਕਾਂ ਨੇ ਵੇਹੜੇ ਕਰਕੇ। ਉਹ ਵੀ ਟਾਈਮ ਹੁੰਦਾ ਸੀ ਜਦ ਕੋਠਾ ਸਾਡਾ ਕੱਚਾ ਸੀ, ਹੁੰਦਾ ਸੀ ਜਦੋਂ ਕੋਠਾ ਸਾਡਾ ਕੱਚਾ ਸੀ। ਬਾਬਾ ਜੀ, ਇਹ ਸੱਚੀ ਰਾਜ਼ ਦੀ ਗੱਲ ਹੈ। ਕੋਠਾ ਕੱਚਾ ਹੁੰਦਾ ਸੀ ਤੇ ਜਦੋਂ ਮੀਂਹ ਆਉਂਦਾ ਸੀ ਤੇ ਕੋਠਾ ਚੋ ਪੈਂਦਾ ਸੀ। ਮੈਂ ਬਾਬਾ ਜੀ ਨੂੰ ਮਾਮਾ ਜੀ ਬੇਨਤੀ ਕੀਤੀ, ਬਾਬਾ ਜੀ, ਕਦੇ ਸਾਡੀਆਂ ਵੀ ਕੋਠੀਆਂ, ਗੱਡੀਆਂ, ਕਾਰਾਂ ਹੋਣਗੀਆਂ। ਜਿਹੜੇ ਕਹਿੰਦੇ ਸੀ ਇਹ ਨਹੀਂ ਕਰ ਸਕਦਾ, ਇਹ ਨਹੀਂ ਚੱਲ ਸਕਦਾ, ਇਹ ਤਾਂ ਗਿਆ ਹੀ ਗਿਆ, ਇਹ ਤਾਂ ਗਿਆ ਹੀ ਗਿਆ। ਬਾਬਾ ਜੀ, ਕਦੇ ਤੁਹਾਡੇ ਆਸ਼ੂ ਦਾ ਵੀ ਨਾਮ ਹੋਏਗਾ। ਤੇ ਬਾਬਾ ਜੀ ਨੇ ਕੀ ਕਿਹਾ? ਉਹ ਉਹ ਵੀ ਟਾਈਮ ਹੁੰਦਾ ਸੀ ਜਦ ਕੋਠਾ ਸਾਡਾ ਕੱਚਾ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਕੋਠਾ ਸਾਡਾ ਕੱਚਾ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਕੋਠਾ ਸਾਡਾ ਕੱਚਾ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਕੋਠਾ ਸਾਡਾ ਕੱਚਾ ਸੀ। ਆਂਦਾ ਜਦੋਂ ਮੀਂਹ ਸਾਡਾ ਕੋਠਾ ਚੋ ਪੈਂਦਾ ਸੀ। ਜਦੋਂ ਮੀਂਹ ਸਾਡਾ ਕੋਠਾ ਚੋ ਪੈਂਦਾ ਸੀ। ਕੋਠੀਆਂ ਨੇ ਕੋਠੀਆਂ ਨੇ ਕੋਠੀਆਂ ਨੇ ਕੋਠੀਆਂ ਨੇ। ਬਾਬਾ ਜੀ, ਗੱਲ ਸੁਣਨਾ ਜਰਾ, ਇੱਥੇ ਨੂੰ ਆ ਜਾਓ। ਕੀ ਬਾਬਾ ਜੀ ਦੀ ਕਿਰਪਾ ਹੋਈ, ਮੇਰੀਆਂ ਭੈਣਾਂ ਖੜੀਆਂ, ਮਾਤਾਵਾਂ ਖੜੀਆਂ, ਭਾਬੀਆਂ ਖੜੀਆਂ, ਸਾਰੀ ਬਾਬਾ ਜੀ ਦੀ ਸੰਗਤ ਖੜੀ ਹੈ, ਸਾਰਾ ਪਰਿਵਾਰ ਖੜਾ ਹੈ। ਆਜੋ ਅੰਕਲ ਜੀ, ਤੁਸੀਂ ਵੀ ਆਜੋ, ਤੁਹਾਡੇ ਚ ਵੀ ਬਾਬਾ ਜੀ ਦੀ ਭਗਤੀ ਬਹੁਤ ਹੈ। ਬੋਲੋ ਸੱਚੇ ਦਰਬਾਰ ਕੀ। ਤੇ ਬਾਬਾ ਜੀ ਨੂੰ ਕੀ ਕਿਹਾ? ਆਜੋ ਆਜੋ, ਇੱਧਰ ਆਜੋ। ਕਿ ਬਾਬਾ ਜੀ, ਬਾਬਾ ਜੀ, ਮੈਨੂੰ ਇੱਕ ਇੱਕ ਬੰਦਾ ਕਹਿਣ ਲੱਗਾ ਕਿ ਮੈਨੂੰ ਬਾਬੇ ਤੇ ਲੈ ਜਾਊਂਗਾ। ਉਹ ਕਹਿੰਦਾ ਜਾ, ਚਲਾ ਜਾ, ਗੱਡੀ ਦਾ ਪੂਰੀ ਪੂਰੀ। ਬੜਾ ਮਨ ਨੂੰ ਦੁੱਖ ਲੱਗਿਆ ਕਿ ਬਾਬਾ ਜੀ, ਇਹ ਮੈਨੂੰ ਟਾਂਚ ਮਾਰਦਾ ਪਿਆ ਬਾਬਾ ਜੀ ਦਾ ਭਗਤ, ਤੇ ਮਨ ਦੇ ਵਿੱਚ ਰੋਣਾ ਆਉਂਦਾ ਹੈ। ਆ ਲਾਈਵ ਚੱਲਦਾ ਪਿਆ, ਲਾਈਵ ਦੇ ਉੱਤੇ ਕੋਈ ਕਲਾਕਾਰ ਆਪਣੀ ਸੱਚੀ ਗੱਲ ਨਹੀਂ ਦੱਸਦਾ। ਮੈਂ ਦਿਲ ਤੋਂ ਗੱਲ ਹੈ ਤੇ ਦਿਲ ਤੋਂ ਦੱਸਦਾ ਨਾਥਾਂ ਦੇ ਦਰਬਾਰ ਜਾ ਕੇ। ਤੇ ਜਦ ਜਦ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ, ਬਾਬਾ ਜੀ, ਇਹ ਮੈਨੂੰ ਕਿਹਾ, ਇਹ ਤੈਨੂੰ ਕਹਿ ਰਹੇ ਨੇ। ਬਾਬਾ, ਇਹ ਸਾਈਕਲਾਂ ਤੇ ਜਾਣ ਵਾਲੇ ਬੰਦੇ ਦੀਆਂ ਵੀ ਕਦੇ ਗੱਡੀਆਂ ਹੋਣਗੀਆਂ। ਤੇ ਬਾਬਾ, ਉਹ ਲੇਖ ਕਦੋਂ ਤੇਰੀ ਇਸ ਭਗਤ ਦੇ ਚਮਕਣਗੇ ਜਦੋਂ ਸਾਡੀਆਂ ਵੀ ਗੱਡੀਆਂ ਹੋਣਗੀਆਂ ਤੇ ਆਸ਼ੂ ਗੱਡੀਆਂ ਦੇ ਵਿੱਚ ਤੇਰਾ ਕੀਰਤਨ ਕਰਨ ਜਾਏਗਾ। ਤੇ ਬਾਬਾ ਜੀ ਕਹਿਣ ਲੱਗੇ, ਕਹਿੰਦੇ ਪੁੱਤਰ, ਉਹ ਸਮਾਂ ਵੀ ਨਜ਼ਦੀਕ ਆਏਗਾ। ਮੈਂ ਕਿਹਾ ਬਾਬਾ ਜੀ, ਹੁਣ ਕਿੰਨੀ ਕੁ ਪ੍ਰੀਖਿਆ ਲੈਣੀ ਹੈ? ਪੌਣਾ ਹਰੀਆ ਦੋਦਾ ਧਾਰੀਆਂ ਜਟਾਵਾਂ ਵਾਲਿਆ ਖੜਾਵਾਂ ਵਾਲਿਆ ਬਾਬਾ ਕਦ ਬੋਲੇਗਾ? ਤੇ ਬਾਬਾ ਜੀ ਕਹਿਣ ਲੱਗੇ, ਲੈ ਪੁੱਤਰ, ਕੀ ਚਾਹੀਦਾ ਤੈਨੂੰ? ਮੈਂ ਕਿਹਾ ਬਾਬਾ ਜੀ, ਮੇਰਾ ਨਾਮ ਹੋ ਜਾਵੇ। ਇਹ ਜਿਹੜੇ ਲੋਕ ਮੈਨੂੰ ਤਾਨੇ ਮਾਰਦੇ ਨੇ, ਇਹ ਕੁਝ ਨਹੀਂ ਕਰ ਸਕਦਾ, ਇਹ ਕੁਝ ਨਹੀਂ ਕਰ ਸਕਦਾ। ਇੱਕ ਵਾਰ ਤੁਸੀਂ ਆਪਣਾ ਏਦਾਂ ਦਾ ਚਿਮਟਾ ਘੁਮਾ ਦਿਓ ਤਾਂ ਇਹ ਲੋਕ ਵੀ ਦੇਖਣ ਇਹ ਆਸ਼ੂ ਬਹੁਤ ਕੁਝ ਕਰ ਸਕਦਾ ਹੈ। ਤੇ ਬਾਬਾ ਜੀ ਕਹਿਣ ਲੱਗੇ, ਪੁੱਤਰ ਕੀ ਮੰਗਦਾ ਹੈ? ਮੈਂ ਕਿਹਾ ਬਾਬਾ ਜੀ, ਤੁਸੀਂ ਦਿਲ ਦੀਆਂ ਗੱਲਾਂ ਜਾਣਦੇ ਹੋ। ਤੇ ਦਿਲ ਦੀਆਂ ਗੱਲਾਂ ਜਾਣਦੇ ਜਾਣਦੇ ਬਾਬਾ ਜੀ ਨੇ ਇੱਕ ਗੱਡੀ ਦੀ ਚਾਬੀ ਹੋਰ ਹੱਥ 'ਚ ਫੜਾ ਦਿੱਤੀ। ਕੀ ਲਿਖਿਆ? ਉਹ ਉਹ ਵੀ ਟਾਈਮ ਹੁੰਦਾ ਸੀ ਜਦ ਪੈਦਲ ਅਸੀਂ ਜਾਂਦੇ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਪੈਦਲ ਅਸੀਂ ਜਾਂਦੇ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਪੈਦਲ ਅਸੀਂ ਜਾਂਦੇ ਸੀ। ਉਹ ਵੀ ਟਾਈਮ ਹੁੰਦਾ ਸੀ ਜਦ ਪੈਦਲ ਅਸੀਂ ਜਾਂਦੇ ਸੀ। ਪੈਦਲ ਅਸੀਂ ਜਾਂਦੇ ਸੀ, ਪੈਦਲ ਅਸੀਂ ਜਾਂਦੇ ਸੀ। ਪੈਦਲ ਅਸੀਂ ਜਾਂਦੇ ਸੀ, ਪੈਦਲ ਅਸੀਂ ਜਾਂਦੇ ਸੀ। ਪੈਦਲ ਅਸੀਂ ਜਾਂਦੇ ਸੀ, ਪੈਦਲ ਅਸੀਂ ਜਾਂਦੇ ਸੀ। ਅੱਜ ਗੱਡੀਆਂ ਨੇ ਵੇਹੜੇ, ਅੱਜ ਗੱਡੀਆਂ ਨੇ ਵੇਹੜੇ, ਅੱਜ ਰੌਣਕਾਂ ਨੇ ਵੇਹੜੇ। ਬਾਬਾ ਜੀ ਦੇ ਭਗਤ ਨੇ ਕੁੰਡਾ ਖੜਕਾਇਆ ਨਾਥਾਂ ਦਾ ਜਾ ਕੇ। ਫਿਰ ਨਾਥਾਂ ਨੂੰ ਕਹਿਣ ਲੱਗਾ, ਬਾਬਾ ਜੀ, ਮੈਨੂੰ ਕਾਰੋਬਾਰ ਤੋਂ ਵੀ ਜਵਾਬ ਮਿਲ ਗਿਆ। ਬਾਬਾ ਜੀ, ਇਹ ਅਸਲ ਸੱਚਾਈ ਦੱਸ ਰਿਹਾ, ਅੱਜ ਦੁਆਬੇ ਵਾਲੇ ਵੀ ਸੁਣ ਰਹੇ ਆ ਤੇ ਮਾਲਵੇ ਵਾਲੇ ਵੀ ਸੁਣ ਰਹੇ ਆ। ਇਹ ਭਗਮਾ ਕੱਪੜਾ ਉੱਦਾਂ ਹੀ ਨਹੀਂ ਪਾਇਆ, ਆ ਸਿਰ ਤੇ ਕੱਪੜਾ ਉੱਦਾਂ ਹੀ ਨਹੀਂ ਬੰਨਿਆ ਤੇ ਗਲ ਦੇ ਵਿੱਚ ਬਾਬਾ ਜੀ ਦਾ ਦਿੱਤਾ ਹੋਇਆ ਪਰਨਾ ਉੱਦਾਂ ਨਹੀਂ ਪਾਇਆ। ਇਹ ਮੇਰੇ ਨਾਥਾਂ ਦੀ ਨਿਸ਼ਾਨੀ ਹੈ। ਮੈਂ ਪੈਂਟ ਕਮੀਜ਼ ਪਾ ਕੇ ਵੀ ਕੀਰਤਨ ਕਰ ਸਕਦਾ, ਪਰ ਬਾਬਾ ਜੀ ਕਹਿਣ ਲੱਗੇ, ਪੁੱਤਰ, ਜਦ ਜਦ ਵੀ ਮੇਰੇ ਚੌਂਕੀ ਦੇ ਵਿੱਚ ਵਿਰਾਜਮਾਨ ਹੋ ਜਾਏਗਾ ਤੇ ਆਪਣੇ ਦੁਨਿਆਵੀ ਸਾਰੇ ਕੰਮਾਂ ਨੂੰ ਛੱਡਣਾ ਪਏਗਾ, ਤੇ ਜਦ ਜਦ ਵੀ ਮੇਰੀ ਚੌਂਕੀ ਦੇ ਵਿੱਚ ਵਿਰਾਜਮਾਨ ਹੋਏਗਾ, ਰਿਸ਼ਤੇਦਾਰ ਸਖਾ।
ਸੰਬੰਧੀ ਆ ਜੋ ਤੂੰ ਬਾਣੇ ਪਾ ਕੇ ਘੁੰਮਦਾ ਏ, ਪੈਂਟ ਕਮੀਜ਼ਾਂ ਇਹ ਤਿਆਗਣੀਆਂ ਪਏਗੀਆਂ। ਤੇ ਬਾਬਾ ਬਾਬਾ ਜਨ ਕੀ ਹੋਏ? ਤੇ ਪੁੱਤਰ ਜਦ ਜਦ ਮੇਰੀ ਚੌਂਕੀ ਦੇ ਵਿੱਚ ਜਾਏਗਾ, ਇਹ ਮੇਰੇ ਰੰਗ ਦਾ ਕੱਪੜਾ ਪਾ ਕੇ ਸਿਰ ਤੇ ਬਾਬਾ ਜੀ ਦਾ ਨਾਮ ਰੱਖ ਕੇ ਤੇ ਉਸ ਚੌਂਕੀ ਦੇ ਵਿੱਚ ਖੜਾ ਹੋ ਜਾਈਂ, ਤੇ ਤੇ ਚੌਂਕੀ ਦੇ ਵਿੱਚ ਤੇਰਾ ਪੌਣਾ ਹਾਰੀ ਡੰਡਾਧਾਰੀ ਸੰਤ ਗੁਰੂ ਕਿਸ਼ੋਰੀ ਲਾਲ ਜੀ ਮਹਾਰਾਜ ਆਪ ਫੇਰਾ ਪਾਣਗੇ। ਤਾਂ ਮੈਂ ਕਿਹਾ ਬਾਬਾ ਜੀ ਮੈਨੂੰ ਕਿੱਦਾਂ ਪਤਾ ਲੱਗੂਗਾ? ਕਹਿੰਦੇ ਜਦੋਂ ਮੇਰੀ ਸੰਗਤ ਝੂਮ ਝੂਮ ਕੇ ਨੱਚਦੀ ਹੋਏਗੀ ਨਾ ਪੁੱਤਰ, ਉਸ ਟਾਈਮ ਤੈਨੂੰ ਪਤਾ ਲੱਗ ਜਾਏਗਾ ਕਿ ਤੇਰੇ ਸੰਤ ਕਿਸ਼ੋਰੀ ਲਾਲ ਜੀ ਮਹਾਰਾਜ, ਤੇਰੇ ਬਾਬਾ ਜੀ ਗੁਰੂ ਸੋਮਨਾਥ ਜੀ ਮਹਾਰਾਜ ਸਵਯੰ ਉਸ ਚੌਂਕੀ ਦੇ ਵਿੱਚ ਆ ਕੇ। ਬੋਲੋ ਸੱਚੇ ਦਰਬਾਰ ਕੀ। ਤੇ ਬਾਬਾ ਜੀ ਨੇ ਕਹਿਣ ਲੱਗੇ, ਪੁੱਤਰ ਆ ਤੂੰ ਗੱਲ ਕਰਦਾ ਸੀ ਕੰਮ ਕਾਰਾਂ ਦੀ, ਤੇਰੀ ਗੱਦੀ ਤੇ ਵਿਰਾਜਮਾਨ ਸਵਯੰ ਪੌਣਾਹਾਰੀ ਹੋਣਗੇ, ਤੇ ਤੇ ਕੰਮ ਕਾਰ ਬਾਬਾ ਜੀ ਦੇ ਨਾਮ ਦੀ ਮਾਲਾ ਜਪੀ ਜਾਈ ਤਾਂ ਤੇਰੀ ਗੱਦੀ ਦੀ ਰੱਖਿਆ ਸਵਯੰ ਪੌਣਾਹਾਰੀ ਕਰਨਗੇ। ਤੇ ਮੈਂ ਕਿਹਾ ਬਾਬਾ ਜੀ ਉਹ ਕਿੱਦਾਂ ਹੋਏਗੀ? ਬਾਬਾ ਜੀ ਕਹਿੰਦੇ ਤੂੰ ਮੇਰੇ ਨਾਮ ਦਾ ਗਿੱਧਾ ਪਾਉਣ ਵਾਸਤੇ ਪੁੱਤਰ ਆਪਣੇ ਕੰਮ ਕਾਰ ਛੱਡ ਕੇ ਮੇਰੇ ਨਾਮ ਦਾ ਗਿੱਧਾ ਪਾ ਰਿਹਾ ਏ, ਪਰ ਤੇਰੇ ਨਾਮ ਦਾ ਗਿੱਧਾ ਰਾਹੋਂ ਸ਼ਹਿਰ ਦੇ ਵਿੱਚ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ, ਦੁਆਬੇ ਮਾਲਵੇ ਦੇ ਵਿੱਚ ਸੋਹਣੀ ਗੁਫਾ ਦੇ ਉੱਤੇ ਤੇਰਾ ਪੌਣਾ ਹਾਰੀ ਪਾਏਗਾ। ਬੋਲੋ ਸੱਚੇ ਦਰਬਾਰ ਕੀ। ਤੇ ਬਾਬਾ ਜੀ ਨੇ ਕੀ ਕੀਤਾ? ਇਸ ਨਿਮਾਣੇ ਜਿਹੇ ਦਾਸ ਨੂੰ ਪਿਆਰੀ ਸਾਧ ਸੰਗਤ ਜੀ ਇੰਨੀ ਕਿਰਪਾ ਕੀਤੀ, ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਮੇਰੀ ਭੇਟ ਆਈ ਸੀ ਦੂਸਰੀ, ਮੈਂ ਚੱਲਦਾ ਸ਼ਰੇਆਮ ਦੇਖਿਆ, ਕਮਾਲ ਦੇਖਿਆ ਬਾਬਾ ਜੀ, ਕਮਾਲ ਦੇਖਿਆ ਤੇਰੇ ਚਿਮਟੇ ਦਾ ਬਾਬਾ ਜੀ ਅਸੀਂ ਵੀ ਕਮਾਲ ਦੇਖਿਆ। ਬਾਬਾ ਜੀ ਕਹਿੰਦੇ ਆਲਾ ਪੁੱਤਰ ਸ਼ੋਰੂਮ ਦੀਆਂ ਚਾਬੀਆਂ ਤਾਂ ਬੈਠ ਜਾ ਜਾ ਕੇ ਗੱਦੀਆਂ ਤੇ। ਮੈਂ ਕਿਹਾ ਬਾਬਾ ਜੀ ਜੇਬ 'ਚ ਤਾਂ ਹੈ ਨਹੀਂ, ਸਮਾਨ ਕਿੱਦਾਂ ਆਊਗਾ? ਤੇ ਬਾਬਾ ਜੀ ਕਹਿੰਦੇ ਜੇ ਮੈਂ ਤੈਨੂੰ ਆਪਣਾ ਸ਼ੋਰੂਮ ਖੁਲਾ ਸਕਦਾ ਤਾਂ ਤੇਰੇ ਸਮਾਨ ਤੇ ਤੇਰੇ ਕਾਰੋਬਾਰ ਦੀ ਰੱਖਿਆ ਵੀ ਤੇਰਾ ਪੌਣਾ ਹਾਰੀ ਕਰੇਗਾ। ਜੈਕਾਰੇ ਪੌਣਾ ਹਾਰੀ ਜੀ ਦੇ।
ਸੱਚੇ ਦਰਬਾਰ ਕੀ ਜੈ।
ਸੀ ਇਹ ਤਾਂ ਖੋਟਾ ਸਿੱਕਾ, ਮੈਂ ਚੱਲਦਾ ਸ਼ਰੇਆਮ ਦੇਖਿਆ, ਕਮਾਲ ਦੇਖਿਆ ਬਾਬਾ ਕਮਾਲ ਦੇਖਿਆ ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਦੇਖਿਆ। ਮੇਰੀ ਭੇਟ ਬਾਬਾ ਜੀ ਦੀ ਕੀ ਲਿਖਿਆ ਬਾਬਾ ਜੀ? ਕਮਾਲ ਦੇਖਿਆ, ਕਮਾਲ ਦੇਖਿਆ, ਕਮਾਲ ਦੇਖਿਆ, ਕਮਾਲ ਦੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਦੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਦੇਖਿਆ, ਕਮਾਲ ਦੇਖਿਆ, ਕਮਾਲ ਦੇਖਿਆ, ਕਮਾਲ ਦੇਖਿਆ, ਕਮਾਲ ਦੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਦੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਦੇਖਿਆ। ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਸੀ ਇਹ ਤਾਂ ਖੋਟਾ ਸਿੱਕਾ, ਉਹ ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਜਿਹੜੇ ਕਹਿੰਦੇ ਸੀ ਉਹ ਤਾਂ ਖੋਟਾ ਸਿੱਕਾ, ਉਹ ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਉਹ ਜਿਹੜੇ ਕਹਿੰਦੇ ਸੀ ਚੱਲਣਾ ਨਹੀਂ ਸਿੱਕਾ, ਜਿਹੜੇ ਕਹਿੰਦੇ ਸੀ ਚੱਲਣਾ ਨਹੀਂ ਸਿੱਕਾ, ਮੈਂ ਚੱਲਦਾ ਸ਼ਰੇਆਮ ਦੇ ਗਿਆ। ਬਾਬਾ ਜੀ, ਸੱਚੀ ਤੇਰੇ ਚਿਮਟੇ ਦਾ ਕਮਾਲ ਦੇਖਿਆ ਸੀ। ਮਾੜਿਆਂ ਹਾਲਾਤਾਂ ਵਿੱਚ ਜੋਗੀ ਮੇਰਾ ਤਾਰਿਆ, ਰਾਹੋਂ ਵਾਲੇ ਆਸ਼ੂ ਵਾਂਗੂ ਮੈਨੂੰ ਵੀ ਤਾਰਿਆ। ਮਾੜਿਆਂ ਹਾਲਾਤਾਂ ਵਿੱਚ ਜੋਗੀ ਮੇਰਾ ਤਾਰਿਆ, ਟੱਕਰਾਂ ਦੇ ਪਰਦੇਸੀ ਵਾਂਗ ਮੈਨੂੰ ਤਾਰਿਆ। ਹਾਲਾਤਾਂ ਵਿੱਚ ਜੋਗੀ ਮੇਰਾ ਤਾਰਿਆ, ਟੱਕਰਾਂ ਦੇ ਪਰਦੇਸੀ ਵਾਂਗੂ ਮੈਨੂੰ ਤਾਰਿਆ। ਜਿਹੜੇ ਕਹਿੰਦੇ ਸੀ ਚੱਲਣਾ ਨਹੀਂ ਸਿੱਕਾ, ਜਿਹੜੇ ਕਹਿੰਦੇ ਸੀ ਚੱਲਣਾ ਨਹੀਂ ਸਿੱਕਾ, ਉਹ ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਜਿਹੜੇ ਕਹਿੰਦੇ ਸੀ ਇਹ ਤਾਂ ਖੋਟਾ ਸਿੱਕਾ, ਚੱਲਦਾ ਸ਼ਰੇਆਮ ਵੇਖਿਆ। ਮਾਲ ਦੇਖਿਆ ਬਾਬਾ ਜੀ, ਮਾਲ ਵੇਖਿਆ, ਚਿਮਟੇ ਦਾ ਬਾਬਾ ਜੀ ਕਮਾਲ ਵੇਖਿਆ। ਮਾਲ ਵੇਖਿਆ ਬਾਬਾ ਜੀ, ਮਾਲ ਵੇਖਿਆ, ਉਹ ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਵੇਖਿਆ, ਚਿਮਟੇ ਦਾ ਬਾਬਾ ਜੀ ਕਮਾਲ ਵੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਵੇਖਿਆ, ਤੇਰੇ ਚਿਮਟੇ ਦਾ ਬਾਬਾ ਜੀ ਕਮਾਲ ਵੇਖਿਆ। ਉਹ ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਉਹ ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਉਹ ਚਿਮਟੇ ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਦੀ ਛਣਕਾਰ ਬਾਬਾ ਤੇਰੇ ਚਿਮਟੇ ਦੀ, ਚਿਮਟੇ ਦੀ। ਸਾਨੂੰ ਪਤਾ ਬਾਬਾ ਤੁਸੀਂ ਘਰ ਸਾਡੇ ਆਉਂਦੇ ਹੋ, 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 ਚੋਰੀ ਚੋਰੀ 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 ਬਾਬਾ ਕੇ ਫੇਰਾ ਕੇ ਬਣੇ ਹੋ, ਚੋਰੀ ਚੋਰੀ ਬਾਬਾ ਕੇ ਫੇਰਾ ਕੇ ਬਣੇ ਹੋ। ਹੋ ਰਹੀ ਹੋ ਰਹੀ ਹੋ ਰਹੀ ਜੈ ਜੈਕਾਰ ਬਾਬਾ ਤੇਰੇ ਚਿਮਟੇ ਦੀ,
ਜਾਣੇ ਆਓਗੇ।
ਬੇਨਤੀ ਹੈ ਕਿ ਆਪਣੀ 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 ਜਗ੍ਹਾ ਹੋ ਜਾਓ।
ਨੰਗੀ ਚੱਲੋ, ਨੰਗੀ ਚੱਲੋ।
ਜਿਹੜੇ ਜਿਹੜੇ ਭਗਤ ਬਾਬਾ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਵਿਰਾਜਮਾਨ ਹੋ।